ਆਪਣੀ ਅੱਠ ਲੱਖ ਅਠੱਤਰ ਹਜ਼ਾਰ ਰੁਪਏ ਐਕਸ ਸ਼ੋਰੂਮ ਪ੍ਰਾਈਸ। ਪਹਿਲੀ ਗੱਲ ਕਰਾਂ ਮੈਂ, ਆਪਣੀ ਪੈਟਰੋਲ ਦੇ ਵਿੱਚ ਹੀ ਆਉਂਦੀ ਆ, ਪੈਟਰੋਲ ਤੇ ਸੀ ਐਨ ਜੀ ਦੋਨਾਂ ਵਿੱਚ। ਡੀਜ਼ਲ ਵਗੈਰਾ ਦਾ ਇਹਦੇ ਵਿੱਚ ਆਪਣਾ ਕੋਈ ਆਪਸ਼ਨ ਨਹੀਂਗਾ। ਸੁਜ਼ੂਕੀ ਨੈਕਸਾ ਤੇ ਟੋਯੋਟਾ ਵਾਲਿਆਂ ਦੇ ਵਿੱਚ ਨਾ ਇੱਕ ਕੰਟਰੈਕਟ ਹੋਇਆ ਸੀਗਾ ਕਿ ਇਹਦੇ ਵਰਗੀ ਕੀ, ਵੈਸੇ ਦੋਨੋਂ ਗੱਡੀਆਂ ਹੈਗੀਆਂ ਆਪਣੀ ਸੇਮ ਨੇ। ਹਾਂਜੀ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਖੜੀ ਆ ਟੋਯੋਟਾ ਵਾਲਿਆਂ ਦੀ Glanza। ਮਾਰੂਤੀ ਸੁਜ਼ੂਕੀ ਵਾਲਿਆਂ ਦੀ ਜਿਹੜੀ ਆਪਣੀ Baleno ਹੁੰਦੀ ਆ, ਉਹ ਸੇਮ ਇਹਦੇ ਵਰਗੀ ਆ। ਇਹਦੇ ਵਰਗੀ ਕੀ, ਵੈਸੇ ਦੋਨੋਂ ਗੱਡੀਆਂ ਹੈਗੀਆਂ ਆਪਣੀ ਸੇਮ ਨੇ। ਸੁਜ਼ੂਕੀ ਨੈਕਸਾ ਤੇ ਟੋਯੋਟਾ ਵਾਲਿਆਂ ਦੇ ਵਿੱਚ ਨਾ ਇੱਕ ਕੰਟਰੈਕਟ ਹੋਇਆ ਸੀਗਾ ਕਿ ਹਾਂ, ਇਹ ਦੋਨੋਂ ਗੱਡੀਆਂ ਮਤਲਬ ਵੇਚਣਗੇ, ਬਟ ਇਹ ਆ ਕਿ ਆਪਣਾ ਮਤਲਬ ਜਿਹੜਾ ਬੈਜ ਆ ਉਹ ਅਲੱਗ-ਅਲੱਗ ਕਰਕੇ। ਤੇ ਅੱਜ ਮੈਂ ਤੁਹਾਨੂੰ ਦੱਸਦਾ, ਆਪਣੇ ਸਾਹਮਣੇ ਖੜਿਆ Toyota Glanza ਦਾ G variant. ਮੈਂ ਗੱਲ ਕਰਾਂ, ਆਪਣਾ ਵਿੱਚ ਵਾਲਾ ਵੇਰੀਐਂਟ ਹੈ। ਇਹਦੇ ਪ੍ਰਾਈਸ ਦੀ ਜਿਵੇਂ ਮੈਂ ਗੱਲ ਕਰਾਂ, ਆਪਣੀ ਅੱਠ ਲੱਖ ਅਠੱਤਰ ਹਜ਼ਾਰ ਰੁਪਇਆ ex showroom price. On road ਤੁਹਾਨੂੰ ਜਾਂਦੇ ਜਾਂਦੇ ਇਹ ਪੈ ਜੂਗੀ ਆਪਣੀ ਦਸ ਲੱਖ ਅੱਠ ਹਜ਼ਾਰ ਰੁਪਇਆ ਪੰਚਕੂਲੇ ਦੇ ਵਿੱਚ। ਤੇ ਦਸ ਲੱਖ ਅੱਠ ਹਜ਼ਾਰ ਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲਦਾ, ਮੈਂ ਦੱਸਦਾ ਤੁਹਾਨੂੰ ਅੱਜ ਇੱਕ ਆਪਣੀ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰੀਏ ਨਾ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਚਾਬੀ ਮਿਲ ਜਾਂਦੀ ਆ, ਜਿਹਦੇ ਵਿੱਚ ਦੋ ਬਟਨ ਨੇ, ਇੱਕ ਆਪਣਾ ਲੋਕ ਦਾ ਤੇ ਇੱਕ ਆਪਣਾ ਅਨਲੌਕ ਦਾ। ਪਿੱਛੇ ਆਪਣੇ ਕੋਲ ਟੋਯੋਟਾ ਦਾ ਲੋਗੋ ਆ ਗਿਆ। ਬਾਕੀ ਜੇ ਮੈਂ ਇਹਦੇ ਇੰਜਨ ਦੀ ਗੱਲ ਕਰਾਂ, ਇਹਦੇ ਵਿੱਚ ਆਪਣਾ ਇੱਕ ਪੁਆਇੰਟ ਦੋ ਲੀਟਰ ਪੈਟਰੋਲ ਇੰਜਨ ਆਉਂਦਾ ਆ ਆਪਣਾ ਗਿਆਰਾਂ ਸੌ ਛਿਆਨਵੇਂ ਸੀਸੀ ਦਾ। ਆਪਾਂ ਨੂੰ ਅਠਾਸੀ B H P ਤੇ ਇੱਕ ਸੌ ਤੇਰਾਂ N M torque produce ਕਰਕੇ ਦਿੰਦਾ ਆ ਇਹ ਵਾਲਾ ਇੰਜਨ। ਬਾਕੀ ਐਵਰੇਜ ਵਗੈਰਾ ਦੀ ਮੈਂ ਗੱਲ ਕਰਾਂ, ਆਪਣੀ ਤੇਈ ਚੌਵੀ ਐਵਰੇਜ ਮਤਲਬ ਕੰਪਨੀ ਦੀ ਕਲੇਮਡ ਆ ਕਿ ਹਾਂ, ਇੰਨੇ ਦੀ ਐਵਰੇਜ ਦੇ ਦਿੰਦੀ ਆ। ਬਾਕੀ ਨਾ ਤੁਸੀਂ ਇਹ ਦੇਖਦੇ ਹੋ, ਮਤਲਬ ਆਪਣੀ Baleno ਨਾਲੋਂ ਇਹ ਨਾ ਆਪਾਂ ਨੂੰ ਸਪੋਰਟ ਜੀ ਲੱਗਦੀ ਆ ਥੋੜ੍ਹੀ ਜਿਹੀ, ਮਤਲਬ ਸਪੋਰਟੀ ਸਪੋਰਟੀ ਜੀ ਲੱਗਦੀ ਆ। ਬਾਕੀ ਜਿਹੜੀ ਆਪਣੀ ਇਹਦੀ ਮੇਨ ਹੈਡਲੈਂਪ ਯੂਨਿਟ ਆ, ਆਪਾਂ ਨੂੰ L E D ਦੇ ਵਿੱਚ ਮਿਲ ਜਾਂਦੀ ਆ। ਇੰਡੀਕੇਟਰ ਜਿਹੜਾ ਆਪਾਂ ਨੂੰ ਇਹਦੇ ਵਿੱਚ ਹੈਲੋਜਨ ਮਿਲ ਜਾਂਦਾ। D R L ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਕ੍ਰੋਮ ਦੀ ਆਪਾਂ ਨੂੰ ਤੁਸੀਂ ਦੇਖ ਸਕਦੇ ਮੇਨ ਗ੍ਰਿਲ ਦੇ ਉੱਤੇ ਸਟ੍ਰਿਪ ਦਿੱਤੀ ਹੋਈ ਆ। ਫੋਗ ਲੈਂਪ ਵਗੈਰਾ ਇਹਦੇ ਵਿੱਚ ਆਪਾਂ ਨੂੰ ਮਿਲਦੇ ਨਹੀਂਗੇ। ਆਹ ਜਿਹੜਾ ਪਾਰਟ ਦੇਖ ਰਹੇ ਹੋ ਨਾ, ਇਹ ਥੋੜ੍ਹਾ ਮਤਲਬ ਇੱਕ ਪੈਟਰਨ ਜਿਹੇ ਟਾਈਪ ਦੇ ਵਿੱਚ ਆ, ਮਤਲਬ ਬਹੁਤ ਅਲੱਗ-ਅਲੱਗ ਜਿਹਾ ਲੱਗਦਾ ਇਹ ਚੀਜ਼। ਬਾਕੀ ਕ੍ਰੋਮ ਦਾ ਯੂਜ਼ ਆਪਾਂ ਨੂੰ ਇੱਥੇ ਵੀ ਮਿਲ ਜਾਂਦਾ। ਆਪਣਾ ਫਰੰਟ ਦੇ ਵਿੱਚੋਂ ਮੈਂ ਤੁਹਾਨੂੰ ਦੱਸ ਹੀ ਦਿੱਤਾ, ਆਪਣੇ ਇੱਦਾਂ ਦੀ ਕੁਝ ਲੁੱਕ ਹੈ ਇਹਦੀ। ਬਾਕੀ ਟੋਯੋਟਾ ਦਾ ਲੋਗੋ ਆ ਗਿਆ ਆਪਣੇ ਕੋਲ ਫਰੰਟ ਦੇ ਵਿੱਚ। ਬਾਕੀ ਸਾਈਡ ਦੀ ਗੱਲ ਕਰੀਏ, ਆਪਾਂ ਨੂੰ ਇੱਦਾਂ ਦੀ ਕੁਛ ਇਹਦੀ ਸਾਈਡ ਲੁੱਕ ਆ, ਜਿਹਦੇ ਵਿੱਚ ਆਪਾਂ ਨੂੰ ਸੋਲਾਂ ਇੰਚੀਜ਼ ਦੇ ਡਾਇਮੰਡ ਕੱਟ ਅਲੋਏ ਵੀਲ ਮਿਲ ਜਾਂਦੇ ਨੇ। ਟਾਇਰ ਸਾਈਜ਼ ਦੀ ਗੱਲ ਕਰਾਂ ਮੈਂ, ਇੱਕ ਸੌ ਪਚਾਨਵੇਂ ਪਚਵੰਜਾ ਆਰ ਸੋਲਾਂ, ਸੋਲਾਂ ਇੰਚੀਜ਼ ਦੇ। ਫਰੰਟ ਆਪਣੀ ਡਿਸਕ ਬ੍ਰੇਕ ਆ ਜਾਂਦੀ ਆ, ਰੀਅਰ ਆਪਣੀ ਡਰਮ ਬ੍ਰੇਕ ਆ ਜਾਂਦੀ ਆ। ਬਾਕੀ ਬੋਡੀ ਕਲਰ ਆਪਾਂ ਨੂੰ ਇਹਦੇ ਵਿੱਚ O R ਵੀ ਮਿਲ ਜਾਂਦੇ ਨੇ L E D ਇੰਡੀਕੇਟਰਾਂ ਨਾਲ। ਬਾਕੀ ਕ੍ਰੋਮ ਦਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਯੂਜ਼ ਕੀਤਾ ਹੋਇਆ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਰਿਕੁਐਸਟ ਸੈਂਸਰ ਆਪਾਂ ਨੂੰ ਡੋਰ ਹੈਂਡਲ ਦੇ ਉੱਤੇ ਦਿੱਤਾ, ਡਰਾਈਵਰ ਸਾਈਡ ਵੀ ਤੇ ਕੋ ਡਰਾਈਵਰ ਸਾਈਡ ਵੀ। ਬਾਕੀ ਇੱਦਾਂ ਦੀ ਕੁਛ ਸੀਗੀ ਆਪਣੀ ਸਾਈਡ ਦੇ ਵਿੱਚੋਂ। ਬਾਕੀ ਹੁਣ ਚੱਲਦੇ ਆ ਪਿੱਛੇ ਇੱਕ ਵਾਰ। ਇੱਦਾਂ ਦੀ ਕੁਛ ਆਪਣੀ ਇਹਦੀ ਪਿੱਛੋਂ ਲੁੱਕ ਆ।
ਘੈਂਟ ਲੱਗਦੀ ਆ ਯਾਰ। ਬਾਕੀ ਨਾ ਇੱਕ ਮਿੰਟ, ਮੈਂ ਤੁਹਾਨੂੰ ਇਹਦੇ ਮੇਨ ਜਿਹੜੇ ਟੇਲ ਲੈਂਪ ਇਹ ਜਲਾ ਕੇ ਦਿਖਾਵਾਂ। ਐਦਾਂ ਦੇ ਕੁਛ ਇਹਦੇ ਆਪਣੇ ਟੇਲ ਲੈਂਪ ਚੱਲਦੇ ਨੇ, ਐਲ ਈ ਡੀ ਦੇ ਵਿੱਚ ਆ ਜਾਂਦਾ ਇਹਦਾ ਸਾਰਾ ਸੈਟਅਪ। ਜਿਹੜੀ ਆਪਣੀ ਟੇਲ ਲਾਈਟ ਆ, ਚਾਹੇ ਬ੍ਰੇਕ ਲਾਈਟ ਹੋ ਜਾਏ ਆਪਣੀ, ਚਾਹੇ ਪਾਰਕਿੰਗ ਲਾਈਟ। ਜਿਹੜੇ ਇੰਡੀਕੇਟਰ ਨੇ ਉਹ ਆਪਾਂ ਨੂੰ ਹੈਲੋਜਨ ਮਿਲ ਜਾਂਦੇ ਨੇ, ਰਿਵਰਸ ਲਾਈਟ ਵੀ ਆਪਣੀ ਹੈਲੋਜਨ ਆ। ਬਾਕੀ ਆਹ ਚੀਜ਼ ਜਿਹੜੀ ਤੁਸੀਂ ਦੇਖ ਸਕਦੇ ਮੇਨ ਕ੍ਰੋਮ ਦੀ ਹੈ ਨਾ ਸਟ੍ਰਿਪ ਜੀ, ਪਲੇਟ ਜੀ ਦਿੱਤੀ ਹੋਈ ਆ, ਇਹ ਆਪਣਾ Baleno ਦੇ ਵਿੱਚ ਵੀ ਇਹੀ ਚੀਜ਼ ਰਹੀ ਤੇ ਆਪਣੀ Glanza ਦੇ ਵਿੱਚ ਵੀ ਆ। ਬਾਕੀ ਰਿਵਰਸ ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ, ਟੋਯੋਟਾ ਦਾ ਲੋਗੋ, Glanza ਦੀ ਬੈਜਿੰਗ ਆ ਗਈ, ਆਪਣਾ ਵੇਰੀਐਂਟ ਦੀ ਬੈਜਿੰਗ ਆ ਗਈ। ਬਾਕੀ ਰੀਅਰ ਵਾਈਪਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਡੀਫੋਗਰ ਮਿਲ ਜਾਂਦਾ ਆਪਾਂ ਨੂੰ, ਹਾਈ ਮਾਊਂਟ ਸਟ੍ਰੋਬ ਲੈਂਪ ਆ ਗਿਆ, ਉੱਤੇ ਆਪਾਂ ਨੂੰ ਇੱਕ ਚੁੰਝ ਦੇ ਵਰਗਾ ਐਂਟੀਨਾ ਮਿਲ ਜਾਂਦਾ। ਬਾਕੀ ਇੱਦਾਂ ਦੀ ਕੁਛ ਸੀਗੀ ਪਿੱਛੋਂ ਇਹਦੀ ਲੁੱਕ। ਰਿਫਲੈਕਟਰ ਆਪਾਂ ਨੂੰ ਇੱਧਰਲੇ ਪਾਸੇ ਆ ਗਏ ਚਾਰ, ਆਪਾਂ ਨੂੰ ਰਿਵਰਸ ਦੇ ਵਿੱਚ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਜਿਹੜੀ ਨੰਬਰ ਪਲੇਟ ਲਾਈਟ ਆ ਆਪਾਂ ਨੂੰ ਯੈਲੋ ਮਿਲਦੀ ਆ। ਬਾਕੀ ਤਿੰਨ ਸੌ ਸਤਾਰਾਂ ਲੀਟਰਸ ਦੇ ਅਰਾਊਂਡ ਇਹਦਾ ਆਪਾਂ ਨੂੰ ਬੂਟ ਸਪੇਸ ਮਿਲਦਾ ਆ। ਪਾਰਸ਼ਲ ਟਰੇ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਫਿਊਲ ਟੈਂਕ ਵਗੈਰਾ ਤੁਹਾਨੂੰ ਮੈਂ ਦੱਸਤਾ, ਆਪਣੀ ਸੈਂਤੀ ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਆ ਜਾਂਦੀ ਆ। ਇੱਧਰੋਂ ਆਪਾਂ ਆਪਣਾ ਮਤਲਬ ਫਿਊਲ ਵਗੈਰਾ ਭਰਵਾ ਸਕਦੇ ਆ। ਮੇਨਲੀ ਗੱਲ ਕਰਾਂ ਮੈਂ, ਆਪਣੀ ਪੈਟਰੋਲ ਦੇ ਵਿੱਚ ਹੀ ਆਉਂਦੀ ਆ, ਪੈਟਰੋਲ ਤੇ ਸੀ ਐਨ ਜੀ ਦੋਨਾਂ ਵਿੱਚ। ਡੀਜ਼ਲ ਵਗੈਰਾ ਦਾ ਇਹਦੇ ਵਿੱਚ ਆਪਣਾ ਕੋਈ ਆਪਸ਼ਨ ਨਹੀਂਗਾ। ਕਿ ਨਾ ਇਹ ਮੈਨੂੰ ਮੈਂ ਦੱਸਾਂ ਥੋੜ੍ਹੇ ਜਿਹੇ ਮਤਲਬ ਇੰਟੀਰੀਅਰ ਦੇ ਵਿੱਚ ਨਾ ਆਪਣੀ Baleno ਤੋਂ ਥੋੜ੍ਹੀ ਜਿਹੀ ਮਤਲਬ ਸੋਹਣੀ ਲੱਗਦੀ ਆ। ਆਪਣਾ ਦੋ ਕਲਰ ਦੇ ਵਿੱਚ ਹੈ ਨਾ, ਮਤਲਬ ਡੂਅਲ ਟੋਨ ਦੇ ਵਿੱਚ ਆਪਣਾ ਇਹਦਾ ਕੁਛ ਡੋਰ ਟ੍ਰਿਮ ਆ। ਇੱਧਰਲੇ ਪਾਸੇ ਆਪਣੇ ਕੋਲ ਬਲੈਕ ਆ ਗਿਆ, ਇਹ ਵੀ ਲੈਦਰ ਦੇ ਵਿੱਚ ਆ। ਇੱਧਰ ਆਪਣੇ ਕੋਲ ਸਕਿਨ ਜੇ ਵਰਗਾ ਬੀਜ ਕਲਰ ਆ ਗਿਆ, ਇਹ ਵੀ ਆਪਣਾ ਮਤਲਬ ਲੈਦਰ ਦੇ ਵਿੱਚ ਆ। ਬਾਕੀ ਸਾਰਾ ਆਪਣਾ ਹਾਰਡ ਪਲਾਸਟਿਕ ਆ ਜਾਂਦਾ। ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲ ਮਿਲ ਜਾਂਦੇ ਨੇ। ਜਿਹੜੇ ਆਪਣੇ ਬਾਹਰਲੇ ਸ਼ੀਸ਼ੇ ਨੇ, ਆਪਾਂ ਇਹਨਾਂ ਨੂੰ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟ ਕਰ ਸਕਦੇ ਆ। ਬਾਕੀ ਜਿਹੜੇ ਮੇਨ ਕੰਟਰੋਲਸ ਨੇ ਡਰਾਈਵਰ ਸਾਈਡ ਆਪਣੇ ਕੋਲ ਇੱਧਰਲੇ ਪਾਸੇ ਆ ਗਏ, ਟਵੀਟਰ ਆਪਣੇ ਕੋਲ ਇੱਥੇ ਆ ਗਿਆ, ਸਪੀਕਰ ਆਪਣੇ ਕੋਲ ਥੱਲੇ ਪਾਸੇ ਆ ਗਏ, ਬੋਟਲ ਹੋਲਡਰ ਆਪਣੇ ਕੋਲ ਇੱਧਰਲੇ ਪਾਸੇ ਆ ਗਏ। ਬਾਕੀ ਜਿਹੜੀ ਆਪਣੀ ਇਹਦੀ ਸੀਟ ਆ, ਆਪਾਂ ਸਿਕਸ ਵੇ ਐਡਜਸਟ ਕਰ ਸਕਦੇ ਆ, ਹਾਈਟ ਵੀ ਕਰ ਸਕਦੇ ਆ, ਰਿਕਲਾਈਨ ਡਿਕਲਾਈਨ ਅੱਗੇ ਪਿੱਛੇ। ਬਾਕੀ ਫੈਬਰਿਕ ਦੀ ਆਪਾਂ ਨੂੰ ਇਹਦੇ ਵਿੱਚ ਸੀਟਾਂ ਮਿਲ ਜਾਂਦੀਆਂ ਨੇ। ਕਿ ਐਦਾਂ ਦਾ ਕੁਝ ਆਪਾਂ ਨੂੰ ਇਹਦਾ ਇੰਟੀਰੀਅਰ ਮਿਲ ਜਾਂਦਾ, ਜਿਹਦੇ ਵਿੱਚੋਂ ਜੇ ਮੈਂ ਗੱਲ ਕਰਾਂ ਡੀ ਕੱਟ ਆਪਣੇ ਕੋਲ ਸਟੀਅਰਿੰਗ ਵੀਲ ਆ ਗਿਆ। ਬਾਕੀ ਜਿਵੇਂ ਜੇ ਮੈਂ ਸਾਈਡ ਦੇ ਵਿੱਚੋਂ ਗੱਲ ਕਰਾਂ, ਆਪਾਂ ਨੂੰ ਪੁਸ਼ ਬਟਨ ਸਟਾਰਟ ਇੱਥੇ ਪਾਸੇ ਮਿਲ ਗਿਆ, ਆਪਾਂ ਨੂੰ ਟਰੈਕਸ਼ਨ ਕੰਟਰੋਲ ਵੀ ਇੱਧਰਲੇ ਪਾਸੇ ਮਿਲ ਗਿਆ, ਆਈਡਲ ਸਟਾਰਟ ਸਟਾਪ ਬਟਨ ਆ ਗਿਆ ਆਪਣੇ ਕੋਲ, ਤੇ ਆਪਣੇ ਕੋਲ ਜਿਵੇਂ ਹੈਡਲਾਈਟ ਲੈਵਲਰ ਆ ਗਿਆ। ਬਾਕੀ ਜਿਹੜਾ ਤੁਸੀਂ ਆਹ ਪਾਰਟ ਦੇਖ ਸਕਦੇ ਹੋ, ਇਹ ਸਾਰਾ ਆਪਣਾ ਮਤਲਬ ਉਹਦੇ ਬੀਜ ਕਲਰ ਦੇ ਵਿੱਚ ਆ। ਤੇ ਮਤਲਬ ਮੇਨਲੀ ਜਿਹੜਾ ਇਹਦਾ ਇੰਟੀਰੀਅਰ ਆ ਨਾ, ਇਹ ਦੋ ਚੀਜ਼ਾਂ ਦੇ ਵਿੱਚ ਡਿਵਾਈਡ ਆ, ਇੱਕ ਆਪਣਾ ਗਲੋਸੀ ਬਲੈਕ ਦੇ ਵਿੱਚ ਤੇ ਇੱਕ ਆਪਣਾ ਆ ਬੀਜ ਕਲਰ ਦਾ ਇੰਟੀਰੀਅਰ ਆ ਜਿਹੜਾ। ਬਾਕੀ ਉੱਤੇ ਆਪਣਾ ਸਾਰੇ ਹਾਰਡ ਪਲਾਸਟਿਕ ਆ ਗਿਆ ਬਲੈਕ ਕਲਰ ਦੇ ਵਿੱਚ। ਬਾਕੀ ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਐਮ I D ਦੇ ਰਿਲੇਟਡ, ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਇਨਫੋਟੇਨਮੈਂਟ ਕੰਟਰੋਲ। ਸੱਤ ਇੰਚੀ ਦੀ ਆਪਾਂ ਨੂੰ ਇਹਦੇ ਵਿੱਚ ਇਨਫੋਟੇਨਮੈਂਟ ਸਕਰੀਨ ਮਿਲ ਜਾਂਦੀ ਆ, ਜਿਹਦੇ ਵਿੱਚ ਆਪਾਂ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਆਪਣਾ ਐਂਡਰੋਇਡ ਆਟੋ ਚਲਾ ਸਕਦੇ ਆ। ਇਹ ਸਾਰਾ ਆਪਣਾ ਗਲੋਸੀ ਬਲੈਕ ਦੇ ਵਿੱਚ ਆ ਜਾਂਦਾ। ਇਹ ਚੀਜ਼ ਨਾ ਯਾਰ ਲਗਜ਼ਰੀ ਮਤਲਬ ਬਹੁਤ ਸੋਹਣੀ ਲੱਗਦੀ ਆ, ਹਰ ਬੰਦੇ ਦਾ ਮਤਲਬ ਖੁਸ਼ ਦਿਲ ਖੁਸ਼ ਹੋਣ ਵਾਲਾ ਕੰਮ ਆ। ਬਾਕੀ ਐਦਾਂ ਦੇ ਕੁਛ ਆਪਾਂ ਨੂੰ ਇਹਦੇ ਵਿੱਚ ਏਸੀ ਵੈਂਟਸ ਮਿਲ ਗਏ, ਹਜ਼ਾਰਡ ਲੈਂਪ ਦਾ ਬਟਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਏਸੀ ਕੰਟਰੋਲ ਯੂਨਿਟ ਸਾਰੀ ਆਪਣੇ ਥੱਲੇ ਆ ਗਈ, ਆਟੋ ਏਸੀ ਦਾ ਆਪਣੇ ਕੋਲ ਬਟਨ ਆ। ਇੱਧਰੋਂ ਆਪਾਂ ਆਪਣੀ ਫੈਨ ਸਪੀਡ ਵਗੈਰਾ ਐਡਜਸਟ ਕਰ ਸਕਦੇ ਹਾਂ ਤੇ ਇੱਧਰੋਂ ਆਪਾਂ ਟੈਂਪਰੇਚਰ ਵਗੈਰਾ ਐਡਜਸਟ ਕਰ ਸਕਦੇ ਹਾਂ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣੀ ਟਿਲਟ ਟਿਲਟ ਤੇ ਟੈਲੀਸਕੋਪਿਕ, ਮਤਲਬ ਫੋਰ ਵੇ ਆਪਾਂ ਸਟੀਅਰਿੰਗ ਵੀਲ ਐਡਜਸਟ ਕਰ ਸਕਦੇ ਹਾਂ।
ਬਹੁਤ ਵਧੀਆ ਚੀਜ਼ ਆ ਯਾਰ। ਬਾਕੀ ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਵਾਈਪਰ ਕੰਟਰੋਲ, ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਹੈਡਲੈਂਪ ਕੰਟਰੋਲ। ਆਪਾਂ ਨੂੰ ਇਹਦੇ ਵਿੱਚ ਆਟੋਮੈਟਿਕ ਹੈਡਲੈਂਪ ਮਿਲ ਜਾਂਦੇ ਨੇ। ਬਾਕੀ ਅੱਠ ਹਜ਼ਾਰ ਤੱਕ ਆਪਣੀ ਆਰਪੀਐਮ ਦੀ ਮਾਰਕਿੰਗ ਆ ਗਈ। ਥੱਲੇ ਆਪਣੇ ਕੋਲ ਇੰਜਨ ਟੈਂਪਰੇਚਰ ਆ ਗਿਆ। ਤਿੰਨ ਇੰਚ ਦੀ ਆਪਾਂ ਨੂੰ ਇਹਦੇ ਵਿੱਚ ਐਮਆਈਡੀ ਮਿਲ ਗਈ। ਫਿਊਲ ਦੇ ਰਿਲੇਟਡ ਮਤਲਬ ਹੈ ਨਾ ਤੇਲ ਵਾਲੀ ਸੂਈ ਵਗੈਰਾ ਆਪਣੇ ਕੋਲ ਇੱਧਰਲੇ ਪਾਸੇ ਆ ਗਈ। ਦੋ ਸੌ ਵੀਹ ਤੱਕ ਆਪਾਂ ਨੂੰ ਇਹਦੀ ਟੌਪ ਸਪੀਡ ਦੀ ਮਾਰਕਿੰਗ ਮਿਲ ਜਾਂਦੀ ਆ। ਬਾਕੀ ਆ ਜਿਹੜੀ ਆਪਣੀ ਡਿਜੀਟਲ ਸਕਰੀਨ ਆ, ਇਹਦੀ ਆਪਾਂ ਇਨਫੋਰਮੇਸ਼ਨ ਸਾਰੀ ਇੱਥੋਂ ਲੈ ਸਕਦੇ ਆ। ਇਹਦੇ ਵਿੱਚ ਆਪਣਾ ਉਹੀ ਕਲੋਕ ਆ ਗਈ, ਮੋਸ਼ਨ ਆ ਗਿਆ, ਟਾਰਕ, ਐਕਸਲਰੇਸ਼ਨ ਵਗੈਰਾ ਆਪਣਾ ਇਦਾਂ ਦਾ ਕੁਛ ਆ। ਬਾਕੀ ਏਅਰ ਬੈਗਸ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਟੋਟਲ ਆਪਣੇ ਛੇ ਏਅਰ ਬੈਗ ਨੇ, ਮਤਲਬ ਦੋ ਆਪਣੇ ਫਰੰਟ ਦੇ ਵਿੱਚ ਆ ਗਏ, ਦੋ ਆਪਣੇ ਸਾਈਡਾਂ ਦੇ ਵਿੱਚ ਆ ਗਏ ਤੇ ਦੋ ਆਪਣੇ ਸੀਟ ਦੇ ਵਿੱਚ ਆ ਗਏ। ਬਾਕੀ ਇਹਦੇ ਵਿੱਚ ਆਪਣਾ ਮੈਨੂਅਲ ਆਈਆਰਵੀਐਮ ਆ ਗਿਆ ਡੇ ਨਾਈਟ ਵਾਲਾ, ਆਪਣੀ ਯੈਲੋ ਹੀ ਇਹਦੇ ਵਿੱਚ ਆਪਣੀ ਜਿਹੜੀ ਕੈਬਨ ਲਾਈਟ ਆ ਜਾਂਦੀ ਆ। ਜਿਹੜਾ ਕੋ ਡਰਾਈਵਰ ਸਾਈਡ ਆਪਣਾ ਸਨ ਵਾਈਜ਼ਰ ਆ, ਵਿਦ ਮਿਰਰ ਆ। ਜਿਹੜਾ ਡਰਾਈਵਰ ਸਾਈਡ ਸਨ ਵਾਈਜ਼ਰ ਆ, ਇਹਦੇ ਵਿੱਚ ਆਪਾਂ ਨੂੰ ਟਿਕਟ ਹੋਲਡਰ ਨਹੀਂ ਮਿਲਦਾ। ਬਾਕੀ ਨੀਚੋਂ ਗੱਲ ਕਰੀਏ, ਇੱਕ ਆਪਣੇ ਕੋਲ ਬਾਰਾਂ ਵੀ ਸੌਕਟ ਇੱਧਰਲੇ ਪਾਸੇ ਆ ਗਿਆ। ਪੈਨ ਡਰਾਈਵ ਦਾ ਆਪਸ਼ਨ ਆਪਾਂ ਇੱਥੇ ਲਾ ਸਕਦੇ ਹਾਂ, ਪੈਨ ਡਰਾਈਵ ਵਗੈਰਾ ਹੈ ਨਾ। ਇੱਥੇ ਆਪਣੇ ਕੋਲ ਥੋੜਾ ਜਿਹਾ ਸਪੇਸ ਆ ਗਿਆ। ਦੋ ਆਪਾਂ ਨੂੰ ਕੱਪ ਹੋਲਡਰਸ ਮਿਲ ਗਏ। ਪੰਜ ਸਪੀਡ ਆਪਾਂ ਨੂੰ ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਮਿਲ ਜਾਂਦਾ, ਮੈਨੂਅਲ ਆਪਾਂ ਨੂੰ ਇਹਦੇ ਵਿੱਚ ਹੈਂਡ ਬ੍ਰੇਕ ਮਿਲ ਜਾਂਦੀ ਆ। ਜਿਹੜੀ ਇਹਦੀ ਆਪਣੀ ਆਰਮ ਰੈਸਟ ਆ, ਸਲਾਈਡ ਵਾਲੀ ਆ ਤੇ ਐਦਾਂ ਦੀ ਆ, ਮਤਲਬ ਕੁਝ ਸਪੇਸ ਵਗੈਰਾ ਇੰਨਾ ਕਾ। ਬਾਕੀ ਗਲਵ ਬਾਕਸ ਆਪਣੇ ਕੋਲ ਇੱਥੇ ਆ ਗਿਆ। ਇਹ ਗਲਵ ਬਾਕਸ ਦੀ ਮੈਂ ਗੱਲ ਕਰਾਂ, ਆਪਣਾ ਕੂਲਡ ਨਹੀਂ ਮਿਲਦਾ, ਨਾਰਮਲ ਮਿਲਦਾ ਆ। ਬਾਕੀ ਨਾ ਤੁਸੀਂ ਇੱਕ ਚੀਜ਼ ਦੇਖੀ ਹੋਣੀ, ਮਾਰੂਤੀ ਸੁਜ਼ੂਕੀ ਹੋ ਗਿਆ ਆਪਣਾ, ਜਿਹੜੇ ਨੈਕਸਾ ਵਾਲੇ ਹੋ ਗਏ ਆ ਜਿਵੇਂ ਨਾਰਮਲ ਹੈ ਨਾ, ਉਹ ਸਾਰੇ ਮਤਲਬ ਜੇ ਇੱਕ ਚੀਜ਼ ਹੁਣ ਤੁਸੀਂ ਆਪਣਾ ਇਹਦਾ ਇੰਟੀਰੀਅਰ ਦੇਖੋਗੇ ਤੇ ਜਿਹੜੀ ਆਪਣੀ ਟਾਈਜ਼ਰ ਖੜੀ ਆ ਉਹਦਾ ਇੰਟੀਰੀਅਰ ਦੇਖੋਗੇ ਨਾ, ਮਤਲਬ ਕਿਤੇ ਨਾ ਕਿਤੇ ਯਾਰ ਸੇਮ ਲੱਗਦਾ ਕਿ ਬਾਹਲਾ ਫਰਕ ਨਹੀਂਗਾ ਇਹਨਾਂ ਦੇ ਵਿੱਚ। ਬਾਕੀ ਹੁਣ ਚੱਲਦੇ ਹਾਂ ਆਪਾਂ ਇੱਕ ਵਾਰ ਇਹਦੇ ਪਿੱਛੇ ਤੇ ਮੈਂ ਤੁਹਾਨੂੰ ਮਤਲਬ ਰੀਅਰ ਬਾਰੇ ਦੱਸਦਾ। ਬਾਕੀ ਐਦਾਂ ਦੀ ਆਪਣੀ ਕੁਛ ਇਹਦੀ ਪਿਛਲਾ ਡੋਰ ਪੈਨਲ ਆ, ਮਤਲਬ ਅਗਲੇ ਵਰਗਾ ਹੀ ਆ ਸੇਮ, ਬਾਹਲਾ ਫਰਕ ਨਹੀਂਗਾ। ਪਿੱਛੇ ਸਪੇਸ ਯਾਰ, ਇੱਕ ਜਿਹੜੀ ਆਪਣੀ Baleno ਸੀਗੀ ਉਹ ਆਪਣੇ ਪਿਛਲੇ ਸਪੇਸ ਵਾਸਤੇ ਜਾਣੀ ਜਾਂਦੀ ਸੀਗੀ, ਸਭ ਤੋਂ ਵੱਧ ਆਪਣੀ ਸੈਗਮੈਂਟ ਦੇ ਵਿੱਚ Baleno ਸਪੇਸ ਆਫਰ ਕਰਦੀ ਸੀਗੀ ਤੇ Glanza ਦਾ ਵੀ ਆਪਣਾ ਉਹੀ ਕੰਮ ਆ, ਕਿਉਂਕਿ ਸੇਮ ਗੱਡੀਆਂ ਨੇ ਯਾਰ, ਸਾਰਾ ਕੁਝ ਸੇਮ ਆ। ਬਾਕੀ ਆਪਾਂ ਨੂੰ ਰੀਅਰ ਦੇ ਵਿੱਚ ਏਸੀ ਮਿਲ ਗਿਆ ਆਪਣਾ ਇੱਥੇ। ਥੱਲੇ ਆਪਣੇ ਕੋਲ ਗੱਲ ਕਰਾਂ ਹੰਪ ਵਗੈਰਾ ਹੈਗਾ, ਬਟ ਐਡਾ ਨਹੀਂਗਾ। ਆਪਾਂ ਨੂੰ ਇਹਦੇ ਵਿੱਚ ਪੰਜ ਹੀ ਹੈਡਰੈਸਟ ਜਿਹੜੇ ਆਪਣੇ ਐਡਜਸਟੇਬਲ ਮਿਲ ਜਾਂਦੇ ਨੇ। ਬਾਕੀ ਜਿਵੇਂ ਮੈਂ ਗੱਲ ਕਰਾਂ, ਜਿਹੜਾ ਆਪਣਾ ਹੈਡ ਰੂਮ ਹੈਡ ਰੂਮ ਬਹੁਤ ਸੋਹਣਾ ਆ, ਲੈਗ ਰੂਮ ਦੀ ਵੀ ਕਮੀ ਨਹੀਂਗੀ। ਮਤਲਬ ਗੱਡੀ ਸਪੇਸ਼ੀਅਸ ਬਹੁਤ ਆ ਯਾਰ, ਹੈਨਾ? ਮਤਲਬ ਵਿੱਚ ਬਹਿ ਕੇ ਯਾਰ ਬੰਦਾ ਇਹ ਨਹੀਂਗਾ ਕਿ ਥੱਕ ਜੂਗਾ, ਲੌਂਗ ਰੂਟ ਤੇ ਬੰਦਾ ਆਰਾਮ ਨਾਲ ਗੱਡੀ ਦੇ ਵਿੱਚ ਜਾ ਸਕਦਾ ਆ। ਪ੍ਰਾਈਸ ਵਗੈਰਾ ਮੈਂ ਤੁਹਾਨੂੰ ਦੱਸ ਦਿੱਤਾ। ਆਪਣੀ ਇਹ ਵਾਲਾ ਵੇਰੀਐਂਟ ਦਸ ਲੱਖ ਅੱਠ ਹਜ਼ਾਰ ਦੇ ਵਿੱਚ ਪਊਗਾ ਤੇ ਦਸ ਲੱਖ ਅੱਠ ਹਜ਼ਾਰ ਦੇ ਵਿੱਚ ਮੈਨੂੰ ਤਾਂ ਯਾਰ ਚੀਜ਼ ਵਧੀਆ ਲੱਗੀ। ਫੀਚਰ ਵਗੈਰਾ ਵੀ ਯਾਰ ਆਪਣੇ ਹਿਸਾਬ ਤੋਂ ਬਹੁਤ ਨੇ, ਹਨਾ? ਇਹ ਵੇਰੀਐਂਟ ਬਹੁਤ ਮਤਲਬ ਮੈਨੂੰ ਵੈਲਿਊ ਫॉर ਮਨੀ ਲੱਗਿਆ। ਇਹਦੇ ਤੋਂ ਮਤਲਬ ਆਪਾਂ ਗੱਲ ਕਰੀਏ, ਇਹ ਤੋਂ ਉੱਤੋਂ ਆਪਣਾ ਇੱਕ ਹੋਰ ਮਾਡਲ ਆਉਂਦਾ ਆ। ਇਹ ਵਾਲਾ ਜਿਹੜਾ ਮਾਡਲ ਆ, ਮੇਨਲੀ ਜਿਹੜਾ ਆਪਣਾ ਮਾਰੂਤੀ ਸੁਜ਼ੂਕੀ Baleno ਦਾ ਜ਼ੈਟਾ ਵੇਰੀਐਂਟ ਆਉਂਦਾ ਨਾ, ਉਹਦੇ ਨਾਲ ਕੰਪੇਅਰ ਕਰਦਾ ਆ। ਤੇ ਅੱਜ ਦੀ ਵੀਡੀਓ ਸੀਗੀ ਜੀ ਆਪਣੀ ਇੱਥੇ ਤੱਕ। ਬਾਕੀ ਜੇ ਤੁਹਾਨੂੰ ਆਪਣੀ ਟੋਯੋਟਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਕੁਐਰੀ ਹੋਵੇ ਜਾਂ ਜਿਹੜੇ ਮੇਰੇ ਬਾਈ ਨੇ ਗੱਡੀ ਲੈਣੀ ਆ ਨਾ, ਮੈਂ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ ਵੀਡੀਓ ਦੇ ਵਿੱਚ ਵੀ ਤੇ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਵੀ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਬਾਕੀ ਜੀ ਅੱਜ ਦੀ ਵੀਡੀਓ ਸੀਗੀ ਆਪਣੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।